ਇੱਕ ਸੇਮ ਟੈਚੀ ਤੁਸੀਂ ਇੱਕ ਵੇਇੰਗ ਮਸ਼ੀਨ 'ਤੇ ਰੱਖੋ ਤਾਂ ਉੱਥੇ 12.5 kg ਆ ਰਿਹਾ, ਅਤੇ ਨਾਲ ਹੀ ਦੂਜੀ ਵੇਇੰਗ ਮਸ਼ੀਨ ਪਈ ਆ, ਉਹਦੇ 'ਤੇ ਚੱਕ ਕੇ ਰੱਖਿਆ ਤਾਂ ਉੱਥੇ 14.5 ਆ ਰਿਹਾ। ਮਤਲਬ 2 ਕਿੱਲੋ ਦਾ ਸਿੱਧਾ ਸਿੱਧਾ ਘਪਲਾ। ਜਦੋਂ ਦਾ ਇਮੀਗ੍ਰੇਸ਼ਨ ਜਿਹੜਾ ਸੀਗਾ ਉਹ ਏਅਰਲਾਈਨਸ ਦੇ ਹੱਥ ਦੇ ਦਿੱਤਾ ਸਰਕਾਰ ਨੇ, ਤਾਂ ਉਹ ਇੱਕ ਧੱਕਾ ਹੋ ਰਿਹਾ।
ਏਅਰਲਾਈਨ ਨੂੰ ਤਾਂ ਵਧੀਆ ਫੰਡ ਆ, ਬਾਕੀ ਸਰਕਾਰਾਂ ਜਦੋਂ ਰੂਲ ਸਾਰਾ ਕੁਝ ਹੱਥ 'ਚ ਫੜਾ ਦੇਣ, ਜਦੋਂ ਫ੍ਰੀ ਹੈਂਡ ਮਿਲ ਜੇ, ਜਦੋਂ ਕਿਸੇ ਦਾ ਡਰ ਨਾ ਰਵੇ, ਫਿਰ ਇਹਨਾਂ ਨੂੰ ਪੂਰੀ ਖੁੱਲ੍ਹ ਮਿਲ ਜਾਂਦੀ ਹੈ। ਵਧੀਆ ਗੱਲ ਆ ਜਿਹੜੀ ਇਹ ਵੀਡੀਓ ਸਾਹਮਣੇ ਆਈ ਅੱਜ।
ਤੁਸੀਂ ਇਹ ਵੇਖੋ ਕਿੱਡੀ ਵੱਡੀ ਜਿਹੜੀ ਘਪਲਾਬਾਜ਼ੀ ਹੋ ਰਹੀ ਹੈ। ਏਅਰਲਾਈਨ ਕਰੇ ਤਾਂ ਉਹ ਠੀਕ ਹੈ, ਹੈਂ ਜਿਹੜੇ ਬੰਦੇ ਦਾ ਉੱਥੇ ਸੈੱਟ ਕਰਤਾ, ਜਿਹਦੇ ਤੋਂ ਤੁਸੀਂ 2000 ਰੁਪਏ ਲੈ ਲਿਆ ਇੱਕ ਸਿਰਫ ਨਾਮ ਸੈੱਟ ਕਰਨ ਦਾ, ਉਹਨੂੰ ਤੁਸੀਂ ਚੜ੍ਹਾਤਾ।
ਹੂੰ ਹੂੰ
ਜਿਹਨੇ ਵਿਚਾਰੇ ਨੇ ਟਿਕਟ ਲਿੱਤੀ ਹੋਈ ਹੈ, ਦੁਬਈ ਦਾ ਵੀਜ਼ਾ ਲਿੱਤਾ ਹੋਇਆ, ਸਮਾਨ ਇੰਨੇ ਕੀਤੇ ਹੋਣਗੇ, ਮੈਂ ਪੈਸੇ ਵੀ ਕਨਵਰਟ ਕਰਾਏ ਹੋਣੇ ਆ, ਤਾਂ ਮੈਂ ਕਿੱਥੇ ਜਾਊਂਗਾ?
ਗੱਲ ਉਹੀ ਹੈ ਨਾ, ਏਅਰਲਾਈਨਸ ਨੇ ਨਾ ਹਿਸਾਬ ਪਾ ਲਿਆ ਕਿ ਡਰ ਦਾ ਬਿਜ਼ਨਸ ਆ, ਹਰ ਪਾਸੇ ਡਰ ਦਾ ਬਿਜ਼ਨਸ ਆ।
ਡਰ ਦਾ ਬਿਜ਼ਨਸ, ਬਿਲਕੁਲ
ਤੁਸੀਂ ਦੇਖੋ, ਉਹਨਾਂ ਨੂੰ ਪਤਾ ਕਿ ਇਹ ਮਸਾਂ ਤਾਂ ਇਹਨਾਂ ਨੂੰ ਵੀਜ਼ੇ ਮਿਲਦੇ ਆ, ਠੀਕ ਹੈ, ਮਸਾਂ ਆਏ ਹੁੰਦੇ ਆ, ਤੇ ਇਹਨਾਂ ਨੂੰ ਜਿੰਨੀ ਛਿੱਲ ਲਾਈ ਜਾਂਦੀ ਹੈ ਲਾ ਲਓ।
ਨਸ਼ੇ ਮਿਲਦੇ, ਬਿਲਕੁਲ ਲਾ ਲਓ। Indigo airlines ਦਾ ਇੱਥੋਂ ਤੱਕ ਜਲੂਸ ਨਿਕਲਿਆ, ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਜਿੱਥੇ ਜਿਹੜੀਆਂ ਇਕਵਿਪਮੈਂਟਸ ਨੇ, ਵੇਇੰਗ ਮਸ਼ੀਨ ਉੱਥੇ ਲਾਈਆਂ ਗਈਆਂ ਨੇ ਲਗੇਜ ਨੂੰ ਵੇ ਕਰਨ ਵਾਸਤੇ, ਉੱਥੇ ਤੁਹਾਨੂੰ 2-2.5 ਕਿੱਲੋ ਦਾ ਸਿੱਧਾ ਸਿੱਧਾ ਡਿਫਰੈਂਸ ਦੇਖਣ ਨੂੰ ਮਿਲ ਰਿਹਾ ਹੈ। ਗੱਲਬਾਤ ਕਰਾਂਗੇ, ਮੇਰੇ ਨਾਲ ਮੌਜੂਦ ਨੇ ਮੇਰੇ ਸਾਥੀ ਰਾਜਦੀਪ। ਰਾਜਦੀਪ, ਜਿਹੜਾ ਇਹ ਮਸਲਾ ਹੋਇਆ Indigo airlines ਦਾ, ਇਹ ਇੱਥੇ ਨਹੀਂ ਹੈ, ਹਰ ਜਗ੍ਹਾ ਦਾ। ਜਦੋਂ ਦਾ ਇਮੀਗ੍ਰੇਸ਼ਨ ਜਿਹੜਾ ਸੀਗਾ ਉਹ ਏਅਰਲਾਈਨਸ ਦੇ ਹੱਥ ਦੇ ਦਿੱਤਾ ਸਰਕਾਰ ਨੇ, ਕੋਈ ਰੂਲਸ ਇਹੋ ਜਿਹੇ ਬਣੇ, ਕੋਈ ਕੁਛ ਹੋਇਆ, ਤਾਂ ਉਹ ਇੱਕ ਧੱਕਾ ਹੋ ਰਿਹਾ।
ਹੂੰ
ਚਾਹੇ ਉਹ ਅੰਮ੍ਰਿਤਸਰ ਏਅਰਪੋਰਟ ਦੀ ਗੱਲ ਹੋਵੇ, ਚਾਹੇ ਉਹ ਚੰਡੀਗੜ੍ਹ ਏਅਰਪੋਰਟ ਦੀ ਗੱਲ ਹੋਵੇ, ਚਾਹੇ ਉਹ ਦਿੱਲੀ ਦੀ ਗੱਲ ਹੋਵੇ, ਤਾਂ ਇਹ ਕਿਤੇ ਨਾ ਕਿਤੇ ਏਅਰਲਾਈਨਸ ਧੱਕਾ ਜਿਹੜਾ ਉਹ ਨਜਾਇਜ਼ ਨਹੀਂ ਹੋ ਰਿਹਾ?
ਇਹ ਇਸ ਕਰਕੇ ਹੋ ਰਿਹਾ ਜਗਪ੍ਰੀਤ, ਕਿਉਂਕਿ ਉੱਥੇ ਨਾ ਬੰਦੇ ਕੋਲ ਕੋਈ ਹੱਲ ਨਹੀਂ ਹੁੰਦਾ, ਵਾਪਸ ਨਹੀਂ ਮੁੜ ਸਕਦਾ, ਕਿਉਂਕਿ ਬੱਸ ਦੀ ਟਿਕਟ ਤਾਂ ਲਈ ਨਹੀਂ ਹੁੰਦੀ ਕਿ ਭਾਈ ਇਹ ਜੇ ਇਸ ਬੱਸ ਵਾਲੇ ਧੱਕਾ ਕਰਦੇ ਆ ਤਾਂ ਉੱਤਰ ਕੇ ਮੈਂ ਦੂਜੀ ਬੱਸ ਚੜ੍ਹ ਜੂੰਗਾ, 200-250 ਦੀ ਟਿਕਟ ਆ ਤੇ ਮੈਂ ਦੁਬਾਰੇ ਲੈ ਲੂੰਗਾ।
ਹਾਂ ਹੂੰ
ਵੀਜ਼ਾ ਵੀ ਹੁੰਦਾ, ਟਿਕਟ ਵੀ ਲੱਖਾਂ ਦੀ ਹੁੰਦੀ ਆ, ਅਗਲੇ ਨੇ ਜਾਣਾ ਵੀ ਹੁੰਦਾ, ਕਿਸੇ ਦਾ ਮਸਾਂ ਲੱਗਿਆ ਹੁੰਦਾ, ਤੇ ਉੱਥੇ ਲੋਕ ਕਿੰਤੂ ਪਰੰਤੂ ਫਿਰ ਅਗਲਾ ਨਹੀਂ ਕਰਦਾ। ਉਸੇ ਚੀਜ਼ ਦਾ ਇਹ ਫਾਇਦਾ ਚੱਕਦੇ ਆ ਏਅਰਲਾਈਨਸ ਕੰਪਨੀਆਂ ਵਾਲੇ। ਇਹ ਇਸੇ ਤਰੀਕੇ ਦੇ ਨਾਲ ਹੀ ਲੋਕਾਂ ਨੂੰ ਕੁੰਡੀਆਂ ਲਾਉਂਦੇ ਆ। ਹੁਣ ਜਿਵੇਂ ਇਹ ਵੀਡੀਓ ਆਈ ਆ, ਤੁਸੀਂ ਗੱਲ ਕੀਤੀ 2-2.5 ਕਿਲੋ ਦਾ ਡਿਫਰੈਂਸ, 14 ਕਿਲੋ ਵਾਲੇ 'ਤੇ ਵੀ ਉਹੀ ਰੇਟ ਲਾ ਰਹੇ ਆ, 16 ਕਿਲੋ ਵਾਲੇ ਨੂੰ ਵੀ ਉਹੀ ਰੇਟ ਲਾ ਰਹੇ ਆ।
ਨਹੀਂ, ਇਹ ਜਿਹੜਾ ਵੇਇੰਗ ਮਸ਼ੀਨ ਹੈ, ਉੱਥੇ ਇੱਕ ਰੈਗੂਲਰ ਟਰੈਵਲਰ ਨੇ ਵੀਡੀਓ ਪਾਈ ਹੈ, ਉਹਨੇ ਬਕਾਇਦਾ ਇਹ ਗੱਲ ਕਹੀ ਹੈ ਕਿ ਯਾਰ ਇਹ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਹੈਗਾ।
ਹੂੰ
ਇੱਕ ਸੇਮ ਟੈਚੀ ਤੁਸੀਂ ਇੱਕ ਵੇਇੰਗ ਮਸ਼ੀਨ 'ਤੇ ਰੱਖੋ ਤਾਂ ਉੱਥੇ 12.5 kg ਆ ਰਿਹਾ, ਤੇ ਨਾਲ ਹੀ ਦੂਜੀ ਵੇਇੰਗ ਮਸ਼ੀਨ ਪਈ ਆ, ਉਹਦੇ 'ਤੇ ਚੱਕ ਕੇ ਰੱਖਿਆ ਤਾਂ ਉੱਥੇ 14.5 ਆ ਰਿਹਾ। ਮਤਲਬ 2 ਕਿਲੋ ਦਾ ਸਿੱਧਾ ਸਿੱਧਾ ਘਪਲਾ। ਜੇ ਮੈਂ ਕਹਾਂ, ਜੇ ਮੈਂ ਇੰਟਰਨੈਸ਼ਨਲ ਟਰੈਵਲ ਕਰਨਾ, ਮੰਨ ਲਓ ਦੁਬਈ ਕਰਨਾ ਜਾਂ ਕਿਤੇ ਵੀ ਕਰਨਾ, ਉੱਥੇ ਲਗੇਜ ਦੀ ਇੱਕ ਤੁਹਾਨੂੰ ਕੈਪਿੰਗ ਦਿੱਤੀ ਜਾਂਦੀ ਹੈ ਕਿ 20 ਕਿਲੋ ਦਾ ਇੱਕ ਅਟੈਚੀ ਹੁੰਦਾ ਤਾਂ 14 ਕਿਲੋ ਤੁਸੀਂ ਵੈਸੇ ਲੈ ਕੇ ਜਾ ਸਕਦੇ ਹੋ, 34 ਕਿਲੋ, ਹੈ ਨਾ।
ਹੂੰ
ਜੇ ਮੈਂ ਕਹਾਂ ਮੈਂ 20 ਘਰੋਂ ਵੇ ਕਰਕੇ ਲਿਆਂਦਾ ਹੋਵੇ, ਮੈਂ ਉਹਦੇ 'ਤੇ ਰੱਖ ਦਿਆਂ ਅਤੇ ਉੱਥੇ ਆ ਜੇ ਜੀ 14, ਜਿਵੇਂ ਉਹਦਾ 2 ਕਿਲੋ ਵੱਧ ਗਿਆ, ਮੇਰਾ 22 ਆ ਜੇ, ਤਾਂ ਮੈਨੂੰ 2 ਕਿਲੋ ਦੇ ਹਿਸਾਬ ਨਾਲ ਪੈਸੇ ਪੇ ਕਰਨੇ ਪੈਣੇ ਉਹਨਾਂ ਨੂੰ, ਏਅਰਲਾਈਨ ਨੂੰ, ਵੀ ਮੈਂ 2 ਕਿਲੋ ਮੇਰਾ ਐਕਸਟਰਾ ਲਗੇਜ ਜਾ ਰਿਹਾ ਅਤੇ ਮੈਂ ਉੱਥੇ ਪੇ ਕਰਾਂ।
ਹੂੰ ਹੂੰ
ਇਹ ਜਿਹੜੀ ਸਿਚੁਏਸ਼ਨ ਹੈ, ਐਵੇਂ ਹੀ ਇੱਕ ਵਾਰੀ ਮੇਰੇ ਨਾਲ ਵੀ ਵਾਪਰੀ।
ਹੂੰ
ਦੁਬਈ ਦੀ ਫਲਾਈਟ ਸੀਗੀ ਅੰਮ੍ਰਿਤਸਰ ਤੋਂ, ਅਤੇ ਉੱਥੇ ਜਿਹੜਾ ਤੁਸੀਂ ਲਿਖਦੇ ਹੋ, ਪੂਰਾ ਨਾਮ ਲਿਖਦੇ ਹੋ ਨਾ, ਜਗਪ੍ਰੀਤ ਅੱਗੇ ਸੋ ਐਂਡ ਸੋ, ਤਾਂ ਉੱਥੇ ਕਾਲਮ ਹੁੰਦਾ ਵੀ ਤੁਸੀਂ ਇੰਨੇ ਲੈਟਰਸ ਪ੍ਰਿੰਟ ਕਰ ਸਕਦੇ ਹੋ ਜਾਂ ਉਦੋਂ ਬਾਅਦ ਤੁਹਾਡੀ ਉਹ ਆਉਂਦੀ ਨਹੀਂ ਅੱਗੇ।
ਹੂੰ
ਤਾਂ ਅਸੀਂ ਉਹਨੂੰ ਬੜਾ ਕੁਛ ਕਿਹਾ ਵੀ ਬਾਈ ਸਵੇਰੇ ਸਵੇਰੇ ਦੀ ਫਲਾਈਟ 6:30 ਵਜੇ ਤੁਸੀਂ ਚੈੱਕ ਇਨ ਕਰ ਰਹੇ ਹੋ, ਉਸ ਵੇਲੇ ਤਾਂ ਤੁਹਾਡਾ ਜਿਹੜਾ ਜਿਹਨੇ ਤੁਹਾਡੀ ਟਿਕਟ ਬੁੱਕ ਕਰਾਈ ਹੁੰਦੀ ਹੈ, ਜਿੱਥੋਂ ਤੁਸੀਂ ਟਿਕਟ ਬੁੱਕ ਕਰਾਉਂਦੇ ਹੋ, ਉਹ ਵੀ ਨਹੀਂ ਅਵੇਲੇਬਲ ਹੁੰਦਾ, ਜਾਂ ਜਿਹੜੀ ਕੰਪਨੀ ਹੋਊਗੀ ਉਹ ਵੀ ਅਵੇਲੇਬਲ ਨਹੀਂ ਹੋਊਗੀ ਸਵੇਰੇ 6:30 ਵਜੇ ਤੱਕ।
ਹੂੰ ਜੀ।
ਅਸੀਂ ਉਹਨੂੰ ਕਿਹਾ ਵੀ ਭਾਈ ਇਹ ਜਿਹੜਾ ਲੈਟਰਸ ਹੈ ਉਹਦੀ ਇਸ਼ੂ ਹੈ, ਜਾਂ ਉੱਥੇ ਜਿਹੜਾ ਪ੍ਰੋਪਰ ਉਹ ਨਹੀਂ ਹੈ ਉਹਦਾ ਇਸ਼ੂ ਹੈ, ਸਾਡਾ ਥੋੜ੍ਹਾ ਨਾ ਇਸ਼ੂ ਹੈ।
ਹੂੰ
ਤੁਸੀਂ ਆਪਦੀ ਉਹਦੇ 'ਤੇ ਚੈੱਕ ਕਰੋ, ਪ੍ਰੋਪਰ ਨਾਮ ਹੋਊਗਾ ਉੱਥੇ।
ਹੂੰ
ਨਹੀਂ ਜੀ, ਐਂ ਜੀ, ਐਵੇਂ ਹੀ ਮੇਰੇ ਨਾਲ ਦੋ ਬੰਦਿਆਂ ਦਾ ਹੋਰ ਹੋਇਆ।
ਹੂੰ
ਇੱਕ ਮੇਰਾ ਸਾਥੀ ਸੀ, ਅਸੀਂ ਇਕੱਠੇ ਚੱਲੇ ਸੀ, ਦੂਸਰਾ ਕੋਈ ਹੋਰ ਲੇਡੀ ਸੀ। ਉਹਨਾਂ ਨੇ ਏਅਰਲਾਈਨ ਨੂੰ 2000 ਰੁਪਏ ਪੇ ਕੀਤੇ ਸਵੇਰੇ ਸਵੇਰੇ, ਅਸੀਂ ਨਹੀਂ ਕੀਤੇ।
ਹੂੰ
ਅਸੀਂ ਕਿਹਾ ਸਾਡੀ ਗਲਤੀ ਨਹੀਂ ਹੈ, ਜਦੋਂ ਜੇ ਮੇਰਾ ਨਾਮ, ਮੇਰਾ ਸਰਨੇਮ ਛੋਟਾ ਹੋਵੇ, ਹੈ ਨਾ, ਜਗਪ੍ਰੀਤ ਅਰੋੜਾ ਜਾਂ ਸਿੰਘ ਹੋਵੇ, ਤਾਂ ਉਹ ਕਵਰ ਅਪ ਹੋ ਜਾਂਦਾ।
ਹੂੰ
ਜਿਵੇਂ ਮੰਨ ਲਓ ਤੁਹਾਡਾ ਰਾਜਦੀਪ ਸਿੰਘ ਹੈ, ਉਹ ਲੈਟਰ ਵੱਡੇ ਹੋ ਗਏ ਨਾ, ਤਾਂ ਉਹ ਪੂਰਾ ਪ੍ਰਿੰਟ ਨਹੀਂ ਹੁੰਦੇ, ਉਹ ਇਸ਼ੂ ਸੀ।
ਹੂੰ
ਤਾਂ ਜਿਹੜੇ ਲੋਕੀ ਤਾਂ ਅੜ ਗਏ, ਨਹੀਂ ਦਿੱਤੇ। ਅਖੀਰ 'ਤੇ ਮੈਂ ਕਿਹਾ ਜੀ ਕੋਈ ਗੱਲ ਨਹੀਂ, ਅਸੀਂ ਪ੍ਰੋਪਰ ਵੀਡੀਓਗ੍ਰਾਫੀ ਕੀਤੀ ਉੱਥੇ। ਮੈਂ ਕਿਹਾ ਜੀ ਅਸੀਂ ਕੋਈ ਗੱਲ ਨਹੀਂ, ਅਸੀਂ ਕੋਰਟ 'ਚ ਜਾਵਾਂਗੇ ਵੀ ਤੁਹਾਨੂੰ ਏਅਰਲਾਈਨ ਨੂੰ ਕਿਹਨੇ ਹੱਕ ਦਿੱਤਾ। ਜੇ ਇਮੀਗ੍ਰੇਸ਼ਨ ਸਾਨੂੰ ਕਵੇ, ਅੰਦਰ ਜਾ ਕੇ ਇਮੀਗ੍ਰੇਸ਼ਨ ਵਾਲਾ ਸਾਨੂੰ ਕਵੇ ਵੀ ਇਹ ਤੁਸੀਂ ਨਹੀਂ ਟਰੈਵਲ ਕਰ ਸਕਦੇ, ਅਸੀਂ ਜਾਣ ਨੂੰ ਤਿਆਰ ਹਾਂ ਵਾਪਸ।
ਹੂੰ
ਏਅਰਲਾਈਨ ਸਾਨੂੰ ਰੋਕਣ ਵਾਲੀ ਕੌਣ ਹੁੰਦੀ ਹੈ? ਨਹੀਂ ਜੀ, ਉੱਥੇ ਕਲੇਸ਼ ਪਿਆ ਬੜਾ।
ਹੂੰ
ਫਿਰ ਅਖੀਰ 'ਤੇ ਕਹਿੰਦੇ ਜੀ ਤੁਸੀਂ ਚਲੇ ਜਾਓ, ਜੇ ਇਮੀਗ੍ਰੇਸ਼ਨ ਵਾਲੇ ਨੇ ਟਪਾਤਾ ਤਾਂ ਠੀਕ ਹੈ। ਮੈਂ ਜਾ ਕੇ ਇਮੀਗ੍ਰੇਸ਼ਨ ਵੀ ਉੱਥੇ ਸਰਦਾਰ ਜੀ ਬੈਠੇ ਸੀਗੇ, ਮੈਂ ਉਹਨਾਂ ਨੂੰ ਵੀ ਕਿਹਾ, ਮੈਂ ਕਿਹਾ ਭਾਜੀ ਆ ਕੀ ਇਸ਼ੂ ਕੀ ਹੈ? ਆਂਦਾ ਕਹਿੰਦਾ ਜੀ ਬਸ ਏਅਰਲਾਈਨ ਵਾਲਿਆਂ ਦਾ ਸਿਸਟਮ ਹੈ ਜੋ ਹੈ।
ਹੂੰ
ਤਾਂ ਇੱਕ ਕਿੱਡਾ ਵੱਡਾ ਜਿਹੜਾ ਨੈਕਸਸ ਚੱਲ ਰਿਹਾ ਹੈ, ਤੁਸੀਂ ਇਹ ਵੇਖੋ ਕਿੱਡੀ ਵੱਡੀ ਜਿਹੜੀ ਘਪਲਾਬਾਜ਼ੀ ਹੋ ਰਹੀ ਹੈ। ਏਅਰਲਾਈਨ ਕਰੇ ਤਾਂ ਉਹ ਠੀਕ ਹੈ, ਹੈਂ ਜਿਹੜੇ ਬੰਦੇ ਦਾ ਉੱਥੇ ਸੈੱਟ ਕਰਤਾ, ਜਿਹਦੇ ਤੋਂ ਤੁਸੀਂ 2000 ਰੁਪਏ ਲੈ ਲਿਆ ਇੱਕ ਸਿਰਫ ਨਾਮ ਸੈੱਟ ਕਰਨ ਦਾ, ਉਹਨੂੰ ਤੁਸੀਂ ਚੜ੍ਹਾਤਾ।
ਹੂੰ ਹੂੰ
ਜਿਹਨੇ ਵਿਚਾਰੇ ਨੇ ਟਿਕਟ ਲਿੱਤੀ ਹੋਈ ਹੈ, ਦੁਬਈ ਦਾ ਵੀਜ਼ਾ ਲਿੱਤਾ ਹੋਇਆ, ਸਮਾਨ ਇੰਨੇ ਕੀਤੇ ਹੋਣਗੇ, ਮੈਂ ਪੈਸੇ ਵੀ ਕਨਵਰਟ ਕਰਾਏ ਹੋਣੇ ਆ, ਤਾਂ ਮੈਂ ਕਿੱਥੇ ਜਾਊਂਗਾ?
ਹੂੰ
ਉਵੇਂ ਹੀ ਜਿਹੜੇ ਰੈਗੂਲਰ ਟਰੈਵਲਰਸ ਨੇ, ਉਹਨਾਂ ਨੂੰ ਹਰਾਸਮੈਂਟ ਸਹਿਣੀ ਪੈਂਦੀ ਹੈ ਇਸ ਤਰੀਕੇ ਨਾਲ, ਸਪੈਸ਼ਲੀ ਪੰਜਾਬ 'ਚ ਅੰਮ੍ਰਿਤਸਰ ਤੇ ਚੰਡੀਗੜ੍ਹ।
ਹੂੰ।
ਤੁਸੀਂ ਇਹ ਵੇਖੋ ਤਾਂ ਸਹੀ ਨਾ ਕਿਸ ਤਰੀਕੇ ਦਾ ਨੈਕਸਸ ਚੱਲ ਰਿਹਾ।
ਅਸਲ ਦੇ ਵਿੱਚ ਉਹੀ ਗੱਲ ਆ ਨਾ ਜੀ, ਮੈਂ ਤੁਹਾਨੂੰ ਪਹਿਲਾਂ ਹੀ ਇਸੇ ਕਰਕੇ ਸ਼ੁਰੂਆਤ ਆਪਦੀ ਕੀਤੀ ਸੀ। ਪੰਜਾਬ ਦਾ ਜਿਹੜਾ ਸਮੱਸਿਆ ਇਹੀ ਹੈ ਕਿ ਇੱਕ ਤਾਂ ਜਿਹੜੇ ਪੰਜਾਬ ਦੇ ਲੋਕ ਨੇ ਬਹੁਤ ਘੱਟ ਉਹ ਟਰੈਵਲ ਕਰਦੇ ਨੇ। ਜਿਹੜੇ ਚਲੋ ਬਿਜ਼ਨਸ ਪਰਪਸ ਲਈ ਜਾਂਦੇ ਆ ਉਹ ਤਾਂ ਰੈਗੂਲਰ ਟਰੈਵਲਰ ਹੁੰਦੇ ਆ। ਆਮ ਬੰਦਾ ਜਿਹੜਾ ਜਾਂਦਾ ਜ਼ਿਆਦਾਤਰ ਤਾਂ ਆਪਣੇ ਜਿਹੜੇ ਮੁੰਡੇ ਜਾਂਦੇ ਆ ਉਹ ਜਾਂ ਤਾਂ ਪੜ੍ਹਾਈ ਲਈ ਜਾਂਦੇ ਆ ਜਾਂ ਕੰਮ ਲਈ ਜਾਂਦੇ ਆ।
ਬਿਲਕੁਲ। ਨਾਲੇ ਜਿਹੜੇ ਮੈਂ ਤੁਹਾਨੂੰ ਫਰਕ ਗੱਲ ਦੱਸਦਾ, ਜਿਹੜਾ ਰੈਗੂਲਰ ਟਰੈਵਲਰ ਹੁੰਦਾ ਨਾ, ਉਹਨੂੰ ਪਤਾ ਹੁੰਦਾ ਵੀ ਕਿਉਂ ਕਿਵੇਂ ਹੋ ਰਿਹਾ, ਕਿਸ ਤਰੀਕੇ ਨਾਲ ਹੋ ਰਿਹਾ।
ਹੂੰ। ਬਿਲਕੁਲ।
ਜਿਹੜਾ ਨਵਾਂ ਜਾ ਰਿਹਾ, ਉਹ ਇੱਕ ਵਾਰੀ ਅਗਲੇ ਨੂੰ ਘਬਰਾਹਟ ਪੈਦਾ ਕਰਤੀ, ਤੁਸੀਂ ਤਾਂ ਪੈਸੇ ਦੇ ਕੇ ਜਾਓਗੇ।
ਹੂੰ। ਗੱਲ ਉਹੀ ਹੈ ਨਾ, ਏਅਰਲਾਈਨਸ ਨੇ ਨਾ ਹਿਸਾਬ ਪਾ ਲਿਆ ਕਿ ਡਰ ਦਾ ਬਿਜ਼ਨਸ ਆ, ਹਰ ਪਾਸੇ ਡਰ ਦਾ ਬਿਜ਼ਨਸ ਆ।
ਡਰ ਦਾ ਬਿਜ਼ਨਸ ਹੈ, ਬਿਲਕੁਲ।
ਤੁਸੀਂ ਦੇਖੋ ਉਹਨਾਂ ਨੂੰ ਪਤਾ ਕਿ ਇਹ ਮਸਾਂ ਤਾਂ ਇਹਨਾਂ ਨੂੰ ਵੀਜ਼ੇ ਮਿਲਦੇ ਆ, ਠੀਕ ਹੈ, ਮਸਾਂ ਆਏ ਹੁੰਦੇ ਆ ਤੇ ਇਹਨਾਂ ਨੂੰ ਜਿੰਨੀ ਛਿੱਲ ਲਾਈ ਜਾਂਦੀ ਹੈ ਲਾ ਲਓ।
ਨਸ਼ੇ ਮਿਲ, ਬਿਲਕੁਲ। ਲਾ ਲਓ,
ਤੁਸੀਂ ਹੁਣ ਦੇਖੋ ਉੱਥੇ ਬੰਦਾ ਬੈਠ ਕੇ ਜੇ ਕੌਫੀ ਪੀਂਦਾ ਤਾਂ ਉਹ ਕੱਪ ਕਿੱਡਾ ਮਹਿੰਗਾ ਉੱਥੇ।
ਬਿਲਕੁਲ।
ਏਅਰਪੋਰਟ ਤੇ ਤਾਂ ਮੋਸਟਲੀ ਸਾਰਾ ਕੁਝ ਬੰਦੇ ਦੀ ਛਿੱਲ ਪੱਟਣ ਵਾਲਾ ਕੰਮ ਆ। ਕਹਿੰਦੇ ਜੇ ਤੁਸੀਂ ਆਪਦਾ ਝੱਗਾ ਚੌੜ ਕਰਾਉਣਾ ਏਅਰਪੋਰਟ ਤੇ ਚੱਲ ਜਾਓ, ਉੱਥੇ ਤੁਹਾਡਾ ਹੋ ਜਾਊਗਾ।
ਨਹੀਂ, ਬਿਲਕੁਲ ਬਿਲਕੁਲ
ਤੇ ਉਹ ਤਾਂ ਏਅਰਲਾਈਨ ਨੂੰ ਤਾਂ ਵਧੀਆ ਫੰਡ ਆ। ਬਾਕੀ ਸਰਕਾਰਾਂ ਜਦੋਂ ਰੂਲ ਸਾਰਾ ਕੁਝ ਹੱਥ 'ਚ ਫੜਾ ਦੇਣ, ਜਦੋਂ ਫ੍ਰੀ ਹੈਂਡ ਮਿਲ ਜੇ, ਜਦੋਂ ਕਿਸੇ ਦਾ ਡਰ ਨਾ ਰਵੇ, ਫਿਰ ਇਹਨਾਂ ਨੂੰ ਪੂਰੀ ਖੁੱਲ੍ਹ ਮਿਲ ਜਾਂਦੀ ਹੈ। ਵਧੀਆ ਗੱਲ ਆ ਜਿਹੜੀ ਇਹ ਵੀਡੀਓ ਸਾਹਮਣੇ ਆਈ ਅੱਜ, ਇਹ 'ਤੇ ਆਪਾਂ ਗੱਲਬਾਤ ਕਰ ਰਹੇ ਹਾਂ। ਹੋਰ ਬਹੁਤ ਸਾਰੇ ਲੋਕ ਇਹਦੇ ਉੱਤੇ ਜੇ ਗੱਲਬਾਤ ਕਰਨਗੇ, ਬੋਲਣਗੇ, ਇਸ ਨੂੰ ਇਸ਼ੂ ਨੂੰ ਉਠਾਇਆ ਜਾਊਗਾ, ਤਾਂ ਮੈਨੂੰ ਲੱਗਦਾ ਜਿਹੜਾ ਇਹ ਨੈਕਸਸ ਚੱਲ ਰਿਹਾ ਏਅਰਲਾਈਨਸ ਦਾ ਜਾਂ ਜਿਸ ਤਰੀਕੇ ਦੀਆਂ ਲੋਕਾਂ ਦੇ ਨਾਲ ਧੋਖਾਧੜੀ ਹੋ ਰਹੀ ਆ, ਤਾਂ ਉਹ ਬੰਦ ਹੋਵੇ ਤੇ ਬੰਦ ਹੋਵੇ ਤਾਂ ਜੋ ਹਰ ਇੱਕ ਬੰਦਾ ਇੱਕ ਆਪਦਾ ਸੁਖੀ ਸ਼ਾਂਤੀ ਬਿਨਾਂ ਕਿਸੇ ਟੈਨਸ਼ਨ ਤੋਂ, ਬਿਨਾਂ ਕਿਸੇ ਵੀ ਚਿੰਤਾ ਤੋਂ ਆਪਦਾ ਸਫ਼ਰ ਕਰੇ। ਕਿਉਂਕਿ ਬੰਦਾ ਘਰੋਂ ਕਿੱਡੇ ਚਾਵਾਂ ਦੇ ਨਾਲ ਖੁਸ਼ ਹੋ ਕੇ ਜਾਂਦਾ ਤੇ ਸਾਹਮਣੇ ਜਾ ਕੇ ਏਅਰਲਾਈਨ ਵਾਲੇ ਕਹਿੰਦੇ ਵੀ 2 ਕਿੱਲੋ ਪਿੱਛੇ ਭਾਈ ਤੁਹਾਡਾ 2000 ਰੁਪਏ ਪਿੱਛੇ ਅਸੀਂ ਰੋਕਦੇ ਹਾਂ, ਸਾਰਾ ਬੰਦੇ ਦਾ ਦਿਮਾਗ ਪਜ਼ਲ ਹੋ ਜਾਂਦਾ ਹੈਗਾ।
ਬਿਲਕੁਲ। ਪਜ਼ਲ ਵੀ ਹੋ ਜਾਂਦਾ। ਨਾਲੇ ਜਿਹੜੀ ਗੁੰਡਾਗਰਦੀ ਚੱਲ ਰਹੀ ਹੈ, ਤੁਸੀਂ ਜਿਹੜੇ ਹੁਣ ਪਿੱਛੇ ਜੇ ਏਅਰ ਇੰਡੀਆ ਦੀ ਇੱਕ ਬੜੀ ਵੀਡੀਓ ਵਾਇਰਲ ਹੋਈ ਸੀ ਵੀ ਏਅਰ ਇੰਡੀਆ 'ਚ ਚੜ੍ਹਨ ਤੋਂ ਰੋਕਤਾ, 5 ਘੰਟੇ ਤੁਸੀਂ ਬਿਨਾਂ ਪਾਣੀ ਤੋਂ, ਬਿਨਾਂ ਏਸੀ ਤੋਂ ਜਹਾਜ਼ ਦੇ ਵਿੱਚ ਰੱਖਿਆ ਉਹਨਾਂ ਨੂੰ, ਕਿਉਂ?
ਹੂੰ।
ਟੈਕਨੀਕਲ ਇਸ਼ੂ ਹੈ ਜੀ, ਉੱਡਣ ਦੀ ਪਰਮਿਸ਼ਨ ਨਹੀਂ ਹੈ। ਇਹ ਚੀਜ਼ਾਂ ਤੁਹਾਨੂੰ ਪਹਿਲਾਂ ਨਹੀਂ ਪਤਾ ਸੀ ਜਹਾਜ਼ 'ਚ ਬਿਠਾਉਣ ਤੋਂ ਪਹਿਲਾਂ? ਤੁਸੀਂ ਹਰਾਸ ਕਰਦੇ ਹੋ ਲੋਕਾਂ ਨੂੰ। ਕੋਈ ਨਾ ਕੋਈ ਰੂਲ ਐਂਡ ਰੈਗੂਲੇਸ਼ਨ ਇਹੋ ਜਿਹਾ ਹੋਣਾ ਚਾਹੀਦਾ ਜਾਂ ਕੋਈ ਐਮਰਜੈਂਸੀ ਨੰਬਰ ਇਹੋ ਜਿਹਾ ਹੋਣਾ ਚਾਹੀਦਾ ਜੋ ਏਅਰਲਾਈਨਸ ਦੇ ਉੱਤੇ ਜਿਹੜੀ ਕੰਪਲੇਂਟ ਹੈ ਉਹ ਦਰਜ ਕੀਤੀ ਜਾਵੇ ਨਾਲ ਦੀ ਨਾਲ, ਚਾਹੇ ਉਹ ਔਨਲਾਈਨ ਪੋਰਟਲ 'ਤੇ ਹੋਵੇ, ਚਾਹੇ ਕਿਸੇ 'ਤੇ ਵੀ ਹੋਵੇ, ਤਾਂ ਕਿ ਲੋਕਾਂ ਨੂੰ ਇਹੋ ਜਿਹੀਆਂ ਜਿਹੜੀਆਂ ਮਿਸਬਿਹੇਵ ਹੈ ਇਹ ਏਅਰਲਾਈਨਸ ਵੱਲੋਂ, ਉਹ ਨਾ ਸਹਿਣਾ ਪਵੇ।
ਜੀ।